ਜੈ ਦਾਤਿਆਂ ਦੀ। ਬਾਬਾ ਨੌਗੱਜਾ ਪੀਰ, ਬਾਬਾ ਪੀਰ ਮੱਤਾ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ 3 ਦਿਨ ਲਈ ਮੇਲਾ ਮਨਾਇਆ ਗਿਆ NR ਵੀਰ ਔਰ ਪੰਚਾਇਤ ਦੇ ਸਹਿਯੋਗ ਨਾਲ, ਔਰ ਕਲਾਕਾਰਾਂ ਨੇ ਆਪਣੀ ਹਾਜ਼ਰੀ ਭਰੀ। ਲੋਕਾਲ ਪਾਰਟੀ, ਕਵਾਲ ਪਾਰਟੀ, ਸਾਰਿਆਂ ਨੇ ਆਪਣੀ ਹਾਜ਼ਰੀ ਲਗਾਈ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਦਿਲਾਂ ਤੇ ਮਚਾਉਂਦੀਆਂ ਤੇ ਕਹਿਣਾ ਤੇਰੀਆਂ ਹਸੀਨ ਜ਼ੁਲਫਾਂ। ਹੋ ਕਹਿਰ ਮੁੰਡਿਆਂ ਦੇ ਦਿਲਾਂ ਤੇ ਕਮਾਉਂਦੀਆਂ ਤੇਰੀਆਂ ਹਸੀਨ ਜ਼ੁਲਫਾਂ। ਕਹਿਰ ਮੁੰਡਿਆਂ ਦੇ ਦਿਲਾਂ ਤੇ ਕਮਾਉਂਦੀਆਂ ਹੋ ਕਹਿਰ ਮੁੰਡਿਆਂ ਦੇ ਦਿਲਾਂ ਤੇ ਕਮਾਉਂਦੀਆਂ ਸਾਡੇ ਛਿੰਦੇ ਨੂੰ ਨਾ ਬੜਾ ਤੜਫਾਉਂਦੀਆਂ ਹੋ ਸਾਡੇ ਛਿੰਦੇ ਨੂੰ ਨਾ ਬੜਾ ਤੜਫਾਉਂਦੀਆਂ ਤੇਰੀਆਂ ਹਸੀਨ ਜ਼ੁਲਫਾਂ।
ਤੇਰੀਆਂ ਹਸੀਨ ਜ਼ੁਲਫਾਂ। ਤੇਰੀਆਂ ਹਸੀਨ ਜ਼ੁਲਫਾਂ। ਤੇਰੀਆਂ ਹਸੀਨ ਜ਼ੁਲਫਾਂ। ਮਾਫੀ ਚਾਹਾਂਗੇ। ਠੀਕ ਹੈ ਜੀ, ਹਾਂਜੀ, ਬਾਅਦ ਚ ਲਾਂਗੇ ਕਹਿੰਦੇ ਜੀ। ਠੀਕ ਹੈ, ਫਿਰ ਇੱਕ ਸਾਨੂੰ ਬੋਲੀਆਂ ਲਾ ਲੈਣ ਦਿਓ।
ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਸਾਡੀਆਂ ਭੈਣਾਂ ਵੱਲੋਂ, ਵੱਡੀਆਂ ਭੈਣਾਂ ਵੱਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਹਾਂਜੀ।
ਨੌਗੱਜਾ ਪੀਰ ਮੱਤੇ ਸ਼ਾਹ ਦੇ ਦਰਬਾਰ ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਲੱਗਿਆ। 3 ਦਿਨ ਤੋਂ ਇਹ ਮੇਲਾ ਚੱਲ ਰਿਹਾ, ਜਿਹਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ ਭਾਗ ਲਿਆ। ਅਮਰ ਅਰਸ਼ੀ ਕਲਾਕਾਰ ਜੋ ਸਾਡੇ ਜਸਪ੍ਰੀਤ ਸਿੰਘ ਨੇ ਪਹਿਲਾਂ ਵੀ ਸੇਵਾ ਕੀਤੀ ਸੀ ਦੁਰਗਾ ਰੰਗੀਲਾ ਦੀ, ਐਤਕੀਂ ਵੀ ਉਹਨੇ ਸੇਵਾ ਲਈ ਆ। ਇੱਥੇ ਜੋ ਵੀ ਮਨੋਕਾਮਨਾ ਮੰਗਦੀ ਆ ਸਾਰੀ ਸੰਗਤ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸਰਗੂੰਦੀ ਦੀ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ। ਆਲੇ ਦੁਆਲੇ ਦੇ ਪਿੰਡਾਂ ਚੋਂ ਭੁੜਕਾ, ਚੱਕ ਧੋਤਰ, ਤੱਖਰਾਂ ਤੋਂ ਜਿੰਨੀ ਵੀ ਸੰਗਤ ਆਈ, ਪਿੰਡ ਸਰਗੂੰਦੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਆ ਕੇ ਇੱਥੇ ਹਾਜ਼ਰੀ ਲਵਾਈ। ਜੈ ਮਾਤਾ ਦੀ।